ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ, ਜਿੱਥੇ ਕਿ ਕੁਝ ਦੇਰ ਬਾਅਦ ਸਰਦਾਰ jagjit singh Dallewal ਨੂੰ ਜਿਹੜਾ ਇਸ ਜਗ੍ਹਾ ਦੇ ਉੱਪਰ ਲਿਆਂਦਾ ਜਾਣਾ ਹੈਗਾ। ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਲੋਕਾਂ ਦਾ ਵੱਡਾ ਇਕੱਠ ਹੈ, ਭਾਰੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਦੂਜੇ ਪਾਸੇ ਜਿਹੜੀਆਂ ਸਰਦਾਰ jagjit singh Dallewal ਜੀ ਨੂੰ ਬਾਹਰ ਲਿਆਉਣ ਦੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਤੁਹਾਨੂੰ ਪਲ ਪਲ ਦੀ ਜਿਹੜੀ ਤਸਵੀਰ ਹੈ ਉਹ ਦਿਖਾਵਾਂਗੇ। ਤੋ ਇੱਥੋਂ ਬਾਹਰ ਨਿਕਲਣ ਤੋਂ ਬਾਅਦ ਸਭ ਤੋਂ ਵੱਡੀ ਗੱਲ, ਸਰਦਾਰ jagjit singh Dallewal ਜੀ ਨਜ਼ਦੀਕ ਹੀ ਉਹਨਾਂ ਦੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈਗਾ, ਉੱਥੇ ਜਾ ਕੇ ਪਹਿਲਾਂ ਉਹਨਾਂ ਨੂੰ ਮੱਥਾ ਜਿਹੜਾ ਉਹ ਟਿਕਾਇਆ ਜਾਣਾ ਹੈਗਾ। ਸੋ ਇਹ ਵੀ ਜਿਹੜੀ ਇੱਕ ਇੱਛਾ ਸੀ ਉਹਨਾਂ ਦੇ ਮਨ ਦੀ ਕਿ ਉਹ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਣਗੇ, ਫਿਰ ਉਹਨਾਂ ਦਾ ਜਿਹੜਾ ਰੂਮ ਹੈ ਉਹ ਸ਼ਿਫਟ ਕੀਤਾ ਜਾਊਗਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਦਾਰ jagjit singh Dallewal ਨੂੰ ਜਿਹੜਾ ਉਹ ਬਾਹਰ ਲਿਆਂਦਾ ਜਾ ਰਿਹਾ ਹੈਗਾ। ਸੋ ਨੌਜਵਾਨਾਂ ਦੀ ਜਿਹੜੀ ਇੱਕ ਟੀਮ ਹੈਗੀ ਲੱਗੀ ਹੋਈ ਹੈਗੀ, ਸਾਰਿਆਂ ਨੇ ਜਿਹੜਾ ਮਾਸਕ ਲਾਏ ਹੋਏ ਨੇ ਇਨਫੈਕਸ਼ਨ ਦਾ ਖਤਰਾ ਹੋਣ ਤੋਂ ਜਿਹੜਾ ਉਹਨਾਂ ਨੂੰ ਬਚਾਉਣ ਦੇ ਲਈ। ਤਸਵੀਰਾਂ ਦੇਖ ਸਕਦੇ ਹੋ, ਤਕਰੀਬਨ ਅਠਵੰਜਾ ਦਿਨਾਂ ਦੇ ਬਾਅਦ ਅੱਜ ਸਰਦਾਰ jagjit singh Dallewal ਜੀ ਸੂਰਜ ਨੂੰ ਦੇਖ ਰਹੇ ਨੇ। ਉਹਨਾਂ ਦੇ ਕਮਰੇ ਤੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ, ਅੱਜ ਉਹ ਸੂਰਜ ਨੂੰ ਦੇਖ ਪਾਉਣਗੇ। ਸੋ ਉੱਥੇ ਗੱਲ ਇਹ ਵੀ ਹੈ ਕਿ ਕੁਝ ਦਿਨ ਪਹਿਲਾਂ ਜਿਹੜੀ ਸਰ ਸਰਕਾਰ ਦੀ ਚਿੱਠੀ ਆਉਂਦੀ ਹੈ, ਕੇਂਦਰ ਸਰਕਾਰ ਦੀ, ਉਹਨਾਂ ਦੇ ਨਾਲ ਚੌਦਾਂ ਫਰਵਰੀ ਦੀ ਮੀਟਿੰਗ ਜਿਹੜੀ ਉਹ ਫਿਕਸ ਹੁੰਦੀ ਹੈਗੀ। ਮੀਟਿੰਗ ਦੇ ਕਰਕੇ ਜਿਹੜਾ ਸਰਦਾਰ jagjit singh Dallewal ਜੀ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਤਿਆਰ ਹੋ ਜਾਂਦੇ ਨੇ। ਉੱਥੇ ਇੱਕ ਸੌ ਇੱਕੀ ਜਿਹੜੇ ਕਿਸਾਨ ਮਰਨ ਵਰਤ 'ਤੇ ਬੈਠੇ ਹੁੰਦੇ ਨੇ, ਉਹਨਾਂ ਦਾ ਵੀ ਮਰਨ ਵਰਤ ਜਿਹੜਾ ਉਹ ਤੁੜਵਾਇਆ ਜਾਂਦਾ ਹੈਗਾ। ਸੋ ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋਗੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਣ ਦੇ ਲਈ ਸਰਦਾਰ jagjit singh Dallewal ਨੂੰ ਲੈ ਕੇ ਜਾਇਆ ਜਾ ਰਿਹਾ ਹੈਗਾ। ਸੋ ਅੱਗੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤਾਂ ਹੁਣ ਜਿਹੜਾ ਉਹਨਾਂ ਨੂੰ ਉੱਥੋਂ ਮੱਥਾ ਟਿਕਾ ਕੇ ਉਹਨਾਂ ਦੇ ਉਸ ਕਮਰੇ ਵੱਲ ਲਿਆਂਦਾ ਜਾ ਰਿਹਾ ਹੈਗਾ, ਜਿੱਥੇ ਉਹਨਾਂ ਦੇ ਲਈ ਕਮਰਾ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈਗਾ। ਸੋ ਉੱਥੇ ਜਿਹੜਾ ਉਹਨਾਂ ਦੇ ਲਈ ਕਮਰਾ ਤਿਆਰ ਹੋਣਾ ਹੈਗਾ, ਉਸ ਨੂੰ ਬਿਲਕੁਲ ਹੀ ਪ੍ਰੋਪਰ ਤਰੀਕੇ ਦੇ ਨਾਲ, ਅਜਿਹੇ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਹੈਗਾ ਕਿ ਉਹਨਾਂ ਨੂੰ ਧੁੱਪ ਵੀ ਲੱਗੇ, ਹਵਾ ਵੀ ਲੱਗੇ ਅਤੇ ਉਹਨਾਂ ਦਾ ਸਰੀਰ ਜਿਹੜਾ ਉਹ ਜਲਦੀ ਤੋਂ ਜਲਦੀ ਤੰਦਰੁਸਤ ਹੋਵੇ। ਸੋ ਪਹਿਲਾਂ ਉਹਨਾਂ ਨੂੰ ਇੱਕ ਆਰਜੀ ਤੌਰ 'ਤੇ ਇੱਕ ਕਿਸੇ ਪਿੰਡ ਦੀ ਵੈਨ ਦੇ ਵਿੱਚ ਜਿਹੜਾ ਉਹਨਾਂ ਨੂੰ ਰੱਖਿਆ ਜਾਣਾ ਹੈਗਾ। ਦਿਨ ਦੇ ਵਿੱਚ ਉਹ ਧੁੱਪ ਦੇ ਵਿੱਚ ਰਹਿਣਗੇ ਅਤੇ ਜਦੋਂ ਹੀ ਸੂਰਜ ਢਲ ਜਾਇਆ ਕਰੂਗਾ ਤਾਂ ਉਹਨਾਂ ਨੂੰ ਜਿਹੜਾ ਉਸ ਵੈਨ ਦੇ ਅੰਦਰ ਸ਼ਿਫਟ ਕੀਤਾ ਜਾਇਆ ਕਰੂਗਾ। ਇੱਕ ਪਾਸੇ ਜਿਹੜਾ ਹਜੇ ਜਿਹੜਾ ਕਮਰਾ ਉਹ ਬਣ ਰਿਹਾ ਹੈਗਾ, ਉਸ ਕਮਰੇ ਨੂੰ ਬਣਨ ਦੇ ਵਿੱਚ ਥੋੜ੍ਹਾ ਜਿਹੜਾ ਉਹ ਸਮਾਂ ਤਾਂ ਜ਼ਰੂਰ ਲੱਗਣਗਾ, ਦੋ ਤਿੰਨ ਦਿਨਾਂ ਦਾ ਕਹਿੰਦੇ ਨੇ ਕਿ ਸਮਾਂ ਲੱਗ ਜਾਣਾ ਹੈਗਾ ਉਸ ਨੂੰ, ਕਿਉਂਕਿ ਉਹ ਇੱਕ ਹਿਸਾਬ ਦੇ ਨਾਲ ਡਾਕਟਰੀ ਟੀਮਾਂ ਦੇ ਦੁਆਰਾ ਜਿਸ ਤਰੀਕੇ ਨਾਲ ਦੱਸਿਆ ਗਿਆ ਹੈਗਾ, ਜਿਸ ਤਰੀਕੇ ਨਾਲ ਉਸ ਨੂੰ ਪ੍ਰੋਪਰ ਤਿਆਰ ਕੀਤਾ ਜਾਣਾ ਤਾਂ ਉਸ ਦੇ ਵਿੱਚ ਸਮਾਂ ਜ਼ਰੂਰ ਲੱਗੂਗਾ। ਅਤੇ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਜਿਹੜੇ ਪਹੁੰਚੇ ਹੋਏ ਨੇ।
ਇੱਥੇ ਹੀ ਜਿਹੜਾ ਹੁਣ jagjit singh Dallewal ਦਾ ਮੈਡੀਕਲ ਟਰੀਟਮੈਂਟ ਦੁਬਾਰਾ ਸ਼ੁਰੂ ਹੋ ਜਾਣਾ ਹੈਗਾ। ਪਹਿਲਾਂ ਗੱਲ ਆਈ ਸੀ ਕਿ ਤਕਰੀਬਨ ਸੱਤ ਘੰਟਿਆਂ ਤੋਂ ਜਿਹੜਾ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਰੁਕਿਆ ਹੋਇਆ ਹੈਗਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਇਸੇ ਵੈਨ ਦੇ ਵਿੱਚ ਜਿਹੜਾ ਉਹਨਾਂ ਨੂੰ ਹੁਣ ਇਸ ਤੋਂ ਬਾਅਦ ਉਹ ਰੱਖਿਆ ਜਾਣਾ ਹੈਗਾ। ਜਦੋਂ ਸੂਰਜ ਢਲ ਜੂਗਾ ਤਾਂ ਸਵੇਰੇ ਫੇਰ ਉਹਨਾਂ ਨੂੰ ਬਾਹਰ ਕੱਢਿਆ ਜਾਣਾ ਹੈਗਾ। ਜਿਵੇਂ ਹੀ ਸੂਰਜ ਦੀ ਪਹਿਲੀ ਰੋਸ਼ਨੀ ਜਿਹੜੀ ਉਹ ਨਿਕਲ ਆਉਣੀ ਹੈਗੀ ਤਾਂ ਉਹਨਾਂ ਨੂੰ ਉੱਥੇ ਬਾਹਰ ਕੱਢਿਆ ਜਾਣਾ ਹੈਗਾ। ਉਹਨਾਂ ਦੇ ਆਲੇ ਦੁਆਲੇ ਜੇ ਕਹੀਏ ਇੱਕ ਸੁਰੱਖਿਆ ਦਾ ਘੇਰਾ ਵੀ ਜਿਹੜਾ ਉਹ ਬਣਾਇਆ ਗਿਆ ਹੈਗਾ ਅਤੇ ਖਾਸ ਹਦਾਇਤ ਕੀਤੀ ਗਈ ਹੈ ਕਿ ਜੇਕਰ ਉਹਨਾਂ ਨੂੰ ਕੋਈ ਮਿਲਣ ਦੇ ਲਈ ਆਉਂਦਾ ਹੈਗਾ ਤਾਂ ਉਹ ਪ੍ਰੋਪਰ ਜਿਹੜਾ ਉਹਨਾਂ ਦੀ ਸਿਹਤ ਦਾ ਧਿਆਨ ਕਰਦੇ ਹੋਏ ਪ੍ਰੋਪਰ ਜਿਸ ਤਰੀਕੇ ਨਾਲ ਪਹਿਲਾਂ ਪੰਡਾਲ ਦੇ ਵਿੱਚ ਲੋਕਾਂ ਦੇ ਜੁੱਤੇ ਜਰਾਬਾਂ ਜਿਹੜੀਆਂ ਉਹ ਉਤਰਵਾਈਆਂ ਜਾਂਦੀਆਂ ਸੀ, ਮਾਸਕ ਲਾਉਣ ਲਈ ਜਿਹੜਾ ਕਿਹਾ ਜਾਂਦਾ ਸੀ, ਤਾਂ ਪ੍ਰੋਪਰ ਉਸ ਤਰੀਕੇ ਦੀ ਜਿਹੜਾ ਇਹ ਹਦਾਇਤਾਂ ਨੂੰ ਜਿਹੜਾ ਉਹ ਮੰਨੇ ਜੇ ਜਿਹੜਾ ਵੀ ਕੋਈ ਸਰਦਾਰ jagjit singh Dallewal ਨੂੰ ਮਿਲਣ ਮਿਲਣ ਦੇ ਲਈ ਅੱਗੇ ਤੋਂ ਆਊਗਾ। ਸੋ ਇਹ ਤਸਵੀਰਾਂ ਨੇ ਜਿੱਥੇ ਕਿ ਹੁਣ ਤੁਸੀਂ ਦੇਖ ਸਕਦੇ ਹੋਗੇ ਸਰਦਾਰ jagjit singh Dallewal ਨੂੰ ਉਹਨਾਂ ਦੇ ਉਸ ਕਮਰੇ ਦੇ ਬਾਹਰ ਧੁੱਪ ਦੇ ਵਿੱਚ ਲਿਆਂਦਾ ਗਿਆ ਹੈਗਾ। ਅਠਵੰਜਾ ਦਿਨਾਂ ਦੇ ਬਾਅਦ ਉਹ ਇੱਥੋਂ ਉਸ ਟਰਾਲੀ ਦੇ ਵਿੱਚੋਂ ਨਿਕਲੇ ਨੇਗੇ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਵੀ ਜੇ ਕਹਿ ਦਈਏ ਤਾਂ ਇੱਕ ਸੁਰੱਖਿਆ ਦਾ ਘੇਰਾ ਬੜਾ ਕਰੜਾ ਕੀਤਾ ਹੋਇਆ ਸੀ। ਕਿਸਾਨਾਂ ਨੂੰ ਲੱਗਦਾ ਸੀ ਕਿ ਕਿਤੇ ਸਰਕਾਰ ਜ ਸਰਦਾਰ ਜਗਜੀਤ ਸਿੰਘ Dallewal ਨੂੰ ਚੁੱਕ ਨਾ ਸਕੇ, ਇੱਥੋਂ ਚੁੱਕ ਕੇ ਨਾ ਲੈ ਜੇ। ਤਾਂ ਅੱਜ ਉਹਨਾਂ ਟਰਾਲੀਆਂ ਨੂੰ ਵੀ ਹਟਾਇਆ ਗਿਆ ਹੈਗਾ, ਉਹਨਾਂ ਦੀ ਨਿਰਧਾਰਿਤ ਜਗ੍ਹਾ ਤੋਂ ਉਹਨਾਂ ਟਰਾਲੀਆਂ ਨੂੰ ਵੀ ਪਾਸੇ ਕਰ ਦਿੱਤਾ ਗਿਆ ਹੈਗਾ। ਜਿੰਨੀ ਵੈਲਡਿੰਗ ਕੀਤੀ ਗਈ ਸੀ ਟਰਾਲੀਆਂ ਨੂੰ, ਸਾਰੀ ਵੈਲਡਿੰਗ ਜਿਹੜੀ ਹਟਾ ਦਿੱਤੀ ਗਈ ਹੈ। ਹੁਣ ਉਹਨਾਂ ਦੇ ਨਾਲ ਜਿਹੜਾ ਹੁਣ ਇੱਥੇ ਚੌਵੀ ਘੰਟੇ ਸਰਕਾਰੀ ਡਾਕਟਰ ਮੌਜੂਦ ਰਹਿਣਗੇ, ਉਹਨਾਂ ਦੇ ਆਪਣੇ ਜਿਹੜੇ ਵਲੰਟੀਅਰ ਨੇ ਉਹ ਵੀ ਇੱਥੇ ਮੌਜੂਦ ਰਹਿਣਗੇ। ਸੋ ਲੱਗਦਾ ਹੈ ਕਿ ਆਉਣ ਵਾਲੇ ਇੱਕ ਦੋ ਇੱਕ ਦੋ ਦਿਨਾਂ ਦੇ ਵਿੱਚ ਲੋਕਾਂ ਦੀ ਸੰਖਿਆ ਜਿਹੜੀ ਸਰਦਾਰ jagjit singh Dallewal ਨੂੰ ਦੇਖਣ ਦੇ ਲਈ ਖਨੌਰੀ ਬਾਰਡਰ ਦੇ ਉੱਪਰ ਵੱਧ ਸਕਦੀ ਹੈਗੀ, ਕਿਉਂਕਿ ਪਹਿਲਾਂ ਲੋਕ ਜਦੋਂ ਆਉਂਦੇ ਸੀਗੇ ਤਾਂ ਉਹਨਾਂ ਨੂੰ ਉਹ ਦੇਖ ਨਹੀਂ ਪਾਉਂਦੇ ਸੀ ਜਾਂ ਫਿਰ ਐਲ ਸੀ ਡੀ ਦੇ ਲੱਗੀ ਹੋਈ ਸੀ ਇੱਕ, ਉੱਥੇ ਉਹਨਾਂ ਨੂੰ ਦਿਖਾਇਆ ਜਾਂਦਾ ਸੀ। ਪਰ ਹੁਣ ਜਿਵੇਂ ਉਹ ਉਹਨਾਂ ਨੂੰ ਬਾਹਰ ਹਰ ਰੋਜ਼ ਬਾਹਰ ਉਹਨਾਂ ਨੂੰ ਕੱਢਿਆ ਜਾਣਾ ਹੈਗਾ ਇਸ ਵੈਨ ਦੇ ਵਿੱਚੋਂ, ਤਾਂ ਹੁਣ ਲੋਕ ਜਿਹੜੇ ਆਮ ਤੌਰ 'ਤੇ ਨੋਰਮਲੀ ਤਰੀਕੇ ਦੇ ਨਾਲ ਉਹਨਾਂ ਨੂੰ ਦੇਖ ਸਕਣਗੇ। ਬਸ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਜਿਹੜਾ ਉਹਨਾਂ ਨੂੰ ਪਾਲਣ ਜ਼ਰੂਰ ਕਰਨਾ ਪਵੇਗਾ। ਸੋ ਤੁਸੀਂ ਦੇਖ ਸਕਦੇ ਹੋਗੇ ਕਿ ਸਿੱਧੂਪੁਰ ਜਥੇਬੰਦੀ ਦੀ ਪ੍ਰੋਪਰ ਟੀਮ, ਉਹਨਾਂ ਦੇ ਜਿਹੜੇ ਮੁੰਡੇ ਨੇ ਉਹ ਵੀ ਇੱਥੇ ਮੌਜੂਦ ਨੇਗੇ। ਸੋ ਪਲ ਪਲ ਦਾ ਜਿਹੜਾ ਧਿਆਨ ਜਿਹੜਾ ਉਹ ਰੱਖਿਆ ਜਾ ਰਿਹਾ ਹੈਗਾ। ਡਾਕਟਰਾਂ ਦੀ ਟੀਮ ਵੀ ਜਿਹੜੀ ਇੱਥੇ ਪਹੁੰਚ ਚੁੱਕੀ ਹੈਗੀ, ਤੁਸੀਂ ਦੇਖ ਸਕਦੇ ਹੋ। ਸੁਰੱਖਿਆ ਦਾ ਘੇਰੇ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਸੁਰੱਖਿਆ ਦਾ ਘੇਰਾ ਉਹਨਾਂ ਦੇ ਲਈ ਬਣਾਇਆ ਗਿਆ ਹੈਗਾ। ਇੱਕ ਜਾਲਨੁਮਾ ਜਿਹੜਾ ਉਹ ਬਣਾ ਦਿੱਤਾ ਗਿਆ ਹੈਗਾ ਕਿ ਕੋਈ ਵੀ ਜ਼ਿਆਦਾ ਨਜ਼ਦੀਕ ਉਹਨਾਂ ਦੇ ਨਾ ਜਾ ਜਾ ਸਕੇ। ਸੋ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ ਅੱਗੇ।